ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, DIG Bhullar ਦੇ ਨਾਲ ਜਿਹੜਾ ਦਲਾਲ ਡੀਲ ਕਰਦਾ ਸੀ ਕ੍ਰਿਸ਼ਾਨੂ Shardha, ਉਹਦੇ ਬਾਰੇ ਹੋਰ ਵੱਡੇ ਖੁਲਾਸੇ ਹੋਏ ਨੇ। ਕ੍ਰਿਸ਼ਾਨੂ Shardha ਦੇ ਜਿਹੜੇ ਲਿੰਕ, ਜਿਹੜੇ ਸੰਬੰਧ ਮੰਨੇ ਜਾ ਰਹੇ ਨੇ, ਉਹ ਸੱਤਾਧਾਰੀ ਲੋਕਾਂ ਨਾਲ ਵੀ ਰਹੇ ਨੇ। ਇਸ ਪੂਰੇ ਮੁੱਦੇ ਉੱਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰੀ ਜਾਣਕਾਰੀ ਕੀ ਹੈਗੀ ਹੈ?
ਅ, ਬਿਲਕੁਲ ਅ, ਮਨਦੀਪ, ਇਸ ਸਮੇਂ ਦੀ ਜਿਹੜੀ ਵੱਡੀ ਖਬਰ ਆ ਕਿ ਜਿਹੜੇ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਮਸਲੇ ਦੇ ਵਿੱਚ ਜਿਹੜਾ ਦਲਾਲ ਕ੍ਰਿਸ਼ਾਨੂ Shardha ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਹਦੇ ਜਿੱਥੇ ਪੰਜਾਬ ਦੇ ਦੋ ਦਰਜਨ ਦੇ ਕਰੀਬ ਆਈਪੀਐਸ ਆਈਏਐਸ ਅਫਸਰਾਂ ਦੇ ਨਾਲ ਸਿੱਧੇ ਸੰਪਰਕ ਸਨ, ਉੱਥੇ ਨਾਲ ਦੀ ਨਾਲ aam aadmi party ਦੇ ਜਾਂ ਕਹਿ ਲਓ ਕਿ ਸੱਤਾਧਾਰੀ ਪਾਰਟੀ ਦੇ ਹਲਕਿਆਂ ਦੇ ਵਿੱਚ ਵੀ ਉਹਦੀ ਤੂਤੀ ਬੋਲਦੀ ਸੀ। ਉਹਦਾ ਸਿੱਧਾ ਕਈ ਐਮਐਲਏ ਮੰਤਰੀਆਂ ਦੇ ਨਾਲ ਵੀ ਸਬੰਧ ਪਾਏ ਗਏ ਨੇ ਔਰ ਸੱਤਾਧਾਰੀ ਪਾਰਟੀ ਦੇ ਐਮਐਲਏ ਦੇ ਹਲਕਿਆਂ ਦੇ ਵਿੱਚ ਉਹਦੀ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਉਹਦੇ ਜਿਹੜੇ ਲਿੰਕ ਸਾਹਮਣੇ ਆਏ ਨੇ। ਵੱਡਾ ਖੁਲਾਸਾ ਕਿ ਜਿੱਥੇ ਉਹਦੇ ਆਈਏਐਸ ਆਈਪੀਐਸ ਅਫਸਰਾਂ ਦੇ ਨਾਲ ਸੰਬੰਧ ਸੀ, ਉੱਥੇ ਸੱਤਾਧਾਰੀ ਪਾਰਟੀ ਦੇ ਹਲਕਿਆਂ ਦੇ ਵਿੱਚ ਵੀ ਉਹਦੇ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਜਿਹੜੇ ਉਹਦੇ ਸਬੰਧ ਜਿਹੜੇ ਉਜਾਗਰ ਹੋਏ ਨੇ। ਇਹ ਸੀਬੀਆਈ ਦੇ ਜਿਹੜੀ ਇੰਟਰੋਗੇਸ਼ਨ ਕੀਤੀ, ਉਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ। ਤੇ ਹੁਣ ਸੀਬੀਆਈ ਹਰਚੰਦ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ Shardha ਨੂੰ ਆਹਮਣੇ ਸਾਹਮਣੇ ਬਿਠਾ ਕੇ ਵੀ ਪੁੱਛ ਪੜਤਾਲ ਕਰ ਸਕਦੀ ਹੈ। ਅਸਲ ਦੇ ਵਿੱਚ ਇਸ ਵੇਲੇ ਕ੍ਰਿਸ਼ਾਨੂ Shardha ਸੀਬੀਆਈ ਕੋਲ ਨੌਂ ਦਿਨ ਵਾਸਤੇ ਰਿਮਾਂਡ ਦੇ ਵਿੱਚ ਹੈ ਤੇ ਉਸੇ ਮਸਲੇ ਦੇ ਵਿੱਚ ਹੁਣ ਕ੍ਰਿ- ਕ੍ਰਿਸ਼ਾਨੂ Shardha, Harchand Singh Bhullar ਦੇ ਹੋਰ ਜਿਹੜੇ ਕਰੀਬੀ, ਉਹਨਾਂ ਦਾ ਪਰਦਾਫਾਸ਼ ਹੋਣਾ ਸ਼ੁਰੂ ਹੋ ਚੁੱਕਾ। ਸੀਬੀਆਈ ਦੀ ਲਗਾਤਾਰ ਪੁੱਛਗਿੱਛ ਤੋਂ ਬਾਅਦ ਜਿਹੜਾ ਵਾ ਕ੍ਰਿਸ਼ਾਨੂ Shardha, ਉਹਦੇ ਜਿਹੜੇ ਡਿਜੀਟਲ ਜਿਹੜੇ ਟਰੋਲ ਨੇ ਜਾਂ ਡਿਜੀਟਲ ਜਿਹੜੇ ਐਵੀਡੈਂਸ ਨੇ ਜਾਂ ਸਬੂਤ ਨੇ, ਉਹਨਾਂ ਦੀ ਫੋਰੈਂਸਿਕ ਜਾਂਚ ਤੋਂ ਬਾਅਦ ਪੰਜਾਬ ਦੇ ਸੱਤਾਧਾਰੀ ਹਲਕਿਆਂ ਵਿੱਚ ਵੀ ਵੱਧ ਫੁੱਲ ਰਹੇ ਸੁਰੱਖਿਆ ਲਈ ਭੁਗਤਾਨ, ਮਤਲਬ ਪ੍ਰੋਟੈਕਸ਼ਨ ਮਨੀ ਨੈਟਵਰਕ ਦਾ ਵੀ ਖੁਲਾਸਾ ਹੋਇਆ। ਜਾਂਚ 'ਚ ਜਿਹੜੇ ਜਾਂਚ 'ਚ ਜਿਹੜੇ ਜਿਹੜੇ ਲੋਕ ਜੁੜੇ ਨੇ, ਉਹ ਦੱਸਦੇ ਨੇ ਕਿ ਕ੍ਰਿਸ਼ਾਨੂ Shardha ਦੇ ਫੋਨ ਫੋਨਾਂ ਤੋਂ, ਚੈਟ ਰਿਕਾਰਡਾਂ ਤੇ ਨਿੱਜੀ ਡਾਇਰੀ ਤੋਂ ਬਹੁਤ ਸਾਰੇ ਭੇਦ ਖੁੱਲ੍ਹੇ ਨੇ ਕਿ ਸੂਬੇ ਦੇ ਦੋ ਦਰਜਨ ਤੋਂ ਵੱਧ ਸੀਨੀਅਰ ਆਈਏਐਸ ਅਫਸਰ ਤੇ ਆਈਪੀਐਸ ਅਫਸਰਾਂ ਨਾਲ ਜਿਹੜੇ ਨੇ ਰੋਜ਼ਾਨਾ ਕ੍ਰਿਸ਼ਾਨੂ Shardha ਦੇ ਸੰਪਰਕ ਵਿੱਚ ਸਨ। ਇਸ ਤੋਂ ਇਲਾਵਾ ਸੂਬੇ ਦੇ ਸਿਵਲ ਅਤੇ ਪੁਲਿਸ ਅਧਿਕਾਰੀਆਂ ਦੀ ਵੀ ਲੰਮੀ ਸੂਚੀ ਸੀਬੀਆਈ ਦੇ ਹੱਥ ਲੱਗੀ ਹੈ। ਸੀਨੀਅਰ ਅਫਸਰਾਂ ਤੇ ਸਿਆਸੀ ਆਗੂਆਂ ਨਾਲ ਵੀ ਜੁੜੇ ਕਈ ਸਰਕਾਰੀ ਅਤੇ ਨਿੱਜੀ ਮੁਲਾਜ਼ਮਾਂ ਦੀ ਵੀ Shardha, ਜਿਹੜਾ ਕ੍ਰਿਸ਼ਾਨੂ Shardha, ਉਹਦੇ ਸਰੋਤ ਵਜੋਂ ਜਿਹੜੇ ਨੇ ਇਹ ਜਿਹੜੇ ਕੰਮ ਕਰਦਾ, ਜਿਹੜਾ ਮਸਲਾ ਜਿਹੜਾ ਵਾ ਉਹ ਸਾਹਮਣੇ ਆਇਆ। ਉਹਨਾਂ ਦੀ ਵੀ ਜਿਹੜੀ ਪਛਾਣ ਕੀਤੀ ਸੀ, ਜੋ ਸਰਕਾਰੀ ਹੁਕਮਾਂ ਤੇ ਨੋਟੀਫਿਕੇਸ਼ਨਾਂ ਬਾਰੇ ਜਾਣਕਾਰੀ ਅਗਾਊਂ ਹੀ ਲੀਕ ਕਰ ਦਿੰਦੇ ਸਨ ਤੇ ਜਿਸ ਕਰਕੇ ਕ੍ਰਿਸ਼ਾਨੂ ਇਸ ਜਾਣਕਾਰੀ ਨੂੰ ਕਥਿਤ ਤੌਰ ਤੇ ਬਲੈਕਮੇਲ, ਉਗਰਾਹੀ ਅਤੇ ਫਿਰੌਤੀ ਵਸੂਲਣ ਲਈ ਕੰਮ ਕਰਦਾ ਸੀ ਤੇ ਉਹ ਗੁਪਤ ਚੈਨਲਾਂ ਰਾਹੀਂ ਇਸ ਬਾਰੇ ਆਪਣੇ ਜਿਹੜੇ ਆਕਾਵਾਂ ਨਾਲ ਵੀ ਜਾਣਕਾਰੀ ਸਾਂਝੀ ਕਰਦਾ ਸੀ। ਸੀਬੀਆਈ ਦੇ ਵੀ ਜਾਣਕਾਰ ਦੱਸਦੇ ਨੇ ਕਿ ਉਸਨੇ ਆਪਣੇ ਆਪ ਨੂੰ ਅਜਿਹੇ ਵਿਅਕਤੀ ਵਜੋਂ ਪੇਸ਼ ਕੀਤਾ ਜੋ ਕਰੀਅਰ ਲੋਕਾਂ ਦਾ ਬਣਾ ਵੀ ਸਕਦਾ ਸੀ ਤੇ ਵਿਗਾੜ ਵੀ ਸਕਦਾ ਸੀ ਅਤੇ ਪੁਲਿਸ ਕਾਰਵਾਈ, ਪੁਲਿਸ ਦੇ ਤਬਾਦਲੇ, ਪੋਸਟਿੰਗ, ਇੱਥੋਂ ਤੱਕ ਕਿ ਕਾਨੂੰਨੀ ਮਾਮਲਿਆਂ ਨੂੰ ਵੀ ਉਹ ਕੰਟਰੋਲ ਕਰਨ ਦੀ ਜਿਹੜੀ ਜੁਰਤ ਰੱਖਦਾ ਸੀ। ਕ੍ਰਿਸ਼ਾਨੂ Shardha ਦਾ ਜਿਹੜਾ ਪ੍ਰਭਾਵ ਆ, ਖਾਸ ਕਰਕੇ ਮੋਹਾਲੀ ਜ਼ਿਲ੍ਹੇ 'ਚ, ਰੋਪੜ ਜ਼ਿਲ੍ਹੇ 'ਚ, ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਪਟਿਆਲਾ ਜ਼ਿਲ੍ਹੇ 'ਚ, ਲੁਧਿਆਣਾ ਜ਼ਿਲ੍ਹੇ 'ਚ ਤੇ ਜਿਹੜਾ ਉਹਦਾ ਆਪਣਾ ਗ੍ਰਹਿ ਨਗਰ ਹੈ ਨਾਭਾ, ਉੱਥੇ ਉਹਦਾ ਅਸਰ ਸੀ। ਮਤਲਬ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਤੇ ਸਿਆਸੀ ਹਲਕਿਆਂ ਦੇ ਵਿੱਚ ਵੀ ਉਹਦੀ ਜਿਹੜੀ ਹੈ ਤੂਤੀ ਬੋਲਦੀ ਸੀ। ਸੀਬੀਆਈ ਦੀ ਜਾਂਚ ਹੁਣ ਤੱਕ ਇਹ ਵੀ ਖੁਲਾਸਾ ਹੋਇਆ ਕਿ Shardha ਜਿਹੜਾ ਕ੍ਰਿਸ਼ਾਨੂ Shardha ਦੋ ਜਾਂ ਤਿੰਨ ਹੋਰ ਦਲਾਲਾਂ ਦੇ ਸੰਪਰਕ ਵਿੱਚ ਵੀ ਸੀ। ਬਿਨਾਂ ਕਿਸੇ ਅਧਿਕਾਰਿਤ ਮਨਜ਼ੂਰੀ ਜਾਂ ਅਹੁਦੇ ਤੋਂ ਚੰਡੀਗੜ੍ਹ ਸਥਿਤ ਉਹ ਪੰਜਾਬ 'ਚ ਸੱਤਾ ਦੇ ਗਲਿਆਰੇ ਵਿੱਚ ਉਸ ਦਾ ਆਉਣਾ ਜਾਣਾ ਇੱਕ ਆਮ ਜਿਹੀ ਗੱਲ ਸੀ।
ਜੀ
ਇੱਥੋਂ ਤੱਕ ਕਿ ਕਈ ਵਾਰ ਦੱਸਦੇ ਨੇ ਕਿ ਉਹ ਮੰਤਰੀਆਂ ਦੇ ਜਾਂ ਐਮ ਐਲ ਏਆਂ ਦੇ ਨਾਮ ਤੇ ਜਿਹੜੇ ਹੋਸਟਲ ਨੇ ਉੱਥੇ ਵੀ ਰਹਿੰਦਾ ਸੀ। ਉਹ ਵੀ ਸੀਬੀਆਈ ਦੇ ਹੱਥ ਜਿਹੜੇ ਨੇ ਜਾਣਕਾਰੀ ਮਿਲੀ ਆ ਔਰ ਇਸ ਮਾਮਲੇ ਨੂੰ ਸੁਰੱਖਿਆ ਤੇ ਖੁਫੀਆ ਭੇਤ ਲੀਕ ਹੋਣ ਦੀ ਗੰਭੀਰ ਉਲੰਘਣਾ ਵਜੋਂ ਵੀ ਦੇਖਿਆ ਜਾ ਰਿਹਾ। ਹਾਲਾਂਕਿ ਜਿਵੇਂ ਚਰਚਾ ਵਾ ਕਿ ਕ੍ਰਿਸ਼ਾਨੂ Shardha ਇੱਕ ਹਾਕੀ ਖਿਡਾਰੀ ਆ, ਪੰਜਾਬ ਪੁਲਿਸ ਭਰਤੀ ਹੋਣਾ ਚਾਹੁੰਦਾ ਸੀ ਪਰ ਉਹ ਨਹੀਂ ਹੋ ਸਕਿਆ ਤੇ ਫਿਰ ਉਹ ਜਿਹੜਾ ਨਾ ਕਿ ਹੁਣ ਅਜਿਹੇ ਕੰਮ ਵਿੱਚ ਪੈ ਗਿਆ ਕਿ ਉਹ ਦਲਾਲ ਬਣ ਗਿਆ। ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਆਪਣੇ ਸਿਆਸੀ ਜਾਂ ਜਿਹੜੇ ਪੁਲਿਸ ਅਫਸਰ ਉਹਨਾਂ ਦੇ ਨਾਲ ਉਹਦੇ ਸਿੱਧੇ ਸੰਪਰਕ ਹੋ ਗਏ ਤੇ ਲੋਕਾਂ ਕੋਲੋਂ ਇਸ ਤਰ੍ਹਾਂ ਉਗਰਾਹੀ ਜਾਂ ਫਿਰੌਤੀ ਇਕੱਠੀ ਕਰ ਲੈਂਦੇ ਸੀ। ਕਈ ਉਹਦੀਆਂ ਪਾਰਟੀਆਂ ਦੇ ਕਈ ਅਫਸਰਾਂ ਨਾਲ ਉਹਦੇ ਸਬੰਧ ਬਣ ਗਏ ਸੀ ਤੇ ਹੁਣ ਜਿਹੜੇ ਨੇ ਕਹਿੰਦੇ ਕਿ ਜਦੋਂ ਕਿਸੇ ਨੇ ਕੰਮ ਕਰਵਾਉਣਾ ਹੈ, ਜਿਨ੍ਹਾਂ ਦੇ ਸਾਰੇ ਪਾਸੇ ਰਾਹ ਬੰਦ ਹੋ ਜਾਂਦੇ ਸੀ ਕਿ ਮੇਰਾ ਹੁਣ ਕੰਮ ਨਹੀਂ ਹੋਣਾ, ਤੇ ਉਹ ਫਿਰ ਕ੍ਰਿਸ਼ਾਨੂ Shardha ਕੋਲ ਪਹੁੰਚਦੇ ਸੀ ਤੇ ਉਹਨਾਂ ਦੇ ਉੱਥੋਂ ਕੰਮ ਹੋ ਜਾਂਦੇ ਸੀ। Shardha ਦੀ ਜਿਹੜੀ ਗ੍ਰਿਫਤਾਰੀ ਆ ਉਹ ਪੰਜਾਬ ਦੇ ਅਫਸਰਾਂ, ਸਿਆਸੀ ਆਗੂਆਂ ਜਿਹੜੇ ਨੇ ਉਹਨਾਂ ਤੇ ਜਿਹੜੇ ਕਾਰੋਬਾਰੀਆਂ ਉਹ ਵੀ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ ਹੈਗਾ। ਹਾਲਾਂਕਿ ਇਹ ਉਨੱਤੀ ਅਕਤੂਬਰ ਤੋਂ ਸੀਬੀਆਈ ਦੀ ਹਿਰਾਸਤ ਵਿੱਚ ਆ, ਨੌ ਦਿਨਾਂ ਦੇ ਵਿੱਚ, ਤੇ ਜਾਂਚ ਅਧਿਕਾਰੀਆਂ ਨੂੰ ਵੀ ਦੱਸਿਆ ਜਾ ਰਿਹਾ ਕਿ ਗੁੰਮਰਾਹ ਕਰ ਰਿਹਾ ਤੇ ਕਈ ਅਹਿਮ ਸਵਾਲਾਂ ਤੋਂ ਵੀ ਬਚ ਰਿਹਾ। ਲੇਕਿਨ ਵੱਡਾ ਸਵਾਲ ਹੈ ਕਿ ਕ੍ਰਿਸ਼ਾਨੂ Shardha ਦਾ ਜਿਹੜਾ ਸੰਪਰਕ ਸਿਆਸੀ ਲੀਡਰਾਂ ਦੇ ਨਾਲ ਹੈ, ਖਾਸ ਕਰਕੇ aam aadmi party ਦੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਵੀ ਉਹਦੇ ਜਿਹੜੇ ਸਬੰਧ ਜਿਹੜੇ ਪਾਏ ਨੇ, ਉਹ ਪ੍ਰੋਟੈਕਸ਼ਨ ਮਨੀ ਜਿਹੜਾ ਲੋਕਾਂ ਕੋਲ ਲੈਂਦਾ ਸੀ ਕਿ ਫਰੌਤੀਆਂ, ਉਗਰਾਹੀਆਂ, ਇਹ ਜਿਹੜੀ ਚੈਟਿੰਗ ਜਿਹੜੀ ਚੈਟ ਆ ਉਹਦੇ ਚ ਜਿਹੜਾ ਸੀਬੀਆਈ ਦੇ ਹੱਥ ਜਿਹੜੇ ਦਸਤਾਵੇਜ਼ ਜਾਂ ਰਿਕਾਰਡ ਜਿਹੜਾ ਵਾ ਉਹ ਮਿਲਿਆ ਵਾ।
ਇਹਦੇ ਵਿੱਚ ਇੱਕ ਹੋਰ ਗੱਲ ਬਾਹਰ ਆ ਰਹੀ ਹੈ ਕਿ ਜਿਹੜੇ ਸਰਕਾਰੀ ਜਿਹੜੀ ਨੋਟੀਫਿਕੇਸ਼ਨ ਸੀਗੀ, ਉਹ ਜਦੋਂ ਸਰਕਾਰ ਵੱਲੋਂ ਹੁੰਦੀ ਹੈ ਉਸ ਤੋਂ ਪਹਿਲਾਂ ਹੀ ਜਿਹੜੇ ਉਹ ਨੋਟੀਫਿਕੇਸ਼ਨ ਦੇ ਕਾਗਜ਼ ਇਹਦੇ ਕੋਲ ਕਿਵੇਂ ਆ ਜਾਂਦੇ ਸੀ, ਉਹ ਅਫਸਰ ਕਿਹੜੇ ਕਿਹੜੇ ਸਨ, ਉਹਦਾ ਖੁਲਾਸਾ ਵੀ ਸੀਬੀਆਈ ਕਹਿ ਰਹੀ ਜਲਦੀ ਕਰਨ ਜਾ ਰਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਪੁਲਿਸ ਅਫਸਰਾਂ ਦੇ ਤਬਾਦਲੇ ਦੇ ਜਿਹੜੇ ਆਰਡਰ ਸੀ ਜਾਂ ਸਿਵਲ ਪ੍ਰਸ਼ਾਸਨ ਦੇ ਤਬਾਦਲਿਆਂ ਦੇ ਆਰਡਰ ਸੀ, ਮੰਨ ਲਓ ਬੀਡੀਪੀਓ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ, ਇੰਸਪੈਕਟਰ, ਡੀਐਸਪੀ, ਐਸਪੀ, ਇਸ ਲੈਵਲ ਦੇ ਜਿਹੜੇ ਉਹਨਾਂ ਕੋਲ ਨੋਟੀਫਿਕੇਸ਼ਨ ਆਰਡਰਾਂ ਦੀ ਉਹ ਪਹਿਲਾਂ ਆ ਜਾਂਦੀ ਸੀ। ਉਹ ਫਿਰ ਜੇ ਕਈ ਅਫਸਰਾਂ ਨੂੰ ਪਹਿਲਾਂ ਦੱਸ ਦਿੰਦਾ ਹੋਊਗਾ ਕਿ ਤੁਹਾਡਾ ਜਿਹੜਾ ਤਬਾਦਲਾ ਵਾ ਮੈਂ ਇੱਥੋਂ ਤੋਂ ਇੱਥੋਂ ਹੀ ਕਰਵਾ ਦਿੰਦਾ ਵਾਂ ਜਾਂ ਤੁਹਾਡਾ ਮੈਂ ਤਬਾਦਲਾ ਰੁਕਵਾ ਸਕਦਾ।
ਅਜਿਹੇ ਜਿਹੜੇ ਮਸਲੇ ਨੇ ਕਿ ਜਿਹੜੇ ਪਹਿਲੇ ਉਹਦੇ ਕੋਲ ਆਰਡਰ ਆ ਜਾਂਦੇ ਸੀ, ਉਹਦੇ ਦੇ ਵਿੱਚ ਹੀ ਜਿਹੜੇ ਖੁਲਾਸਾ ਵਾ। ਉਹ ਦੂਜਾ ਕਈਆਂ ਦੇ ਕਈ ਤਰ੍ਹਾਂ ਦੇ ਜਿਹੜੇ ਕੰਮ ਹੁੰਦੇ ਸੀ, ਉਹਦੇ 'ਚੋਂ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਸੀ, ਜਾਂ ਕਈਆਂ ਦੇ ਖਿਲਾਫ ਇਨਕੁਆਇਰੀ ਚੱਲ ਰਹੀ ਹੁੰਦੀ ਆ ਅਫਸਰਾਂ ਦੇ ਖਿਲਾਫ ਕਿ ਤੇਰੇ ਖਿਲਾਫ ਇਨਕੁਆਇਰੀ ਚੱਲ ਰਹੀ ਆ ਫਲਾਣੇ ਫਲਾਣੇ ਅਫਸਰ ਕੋਲ, ਮੈਂ ਤੇਰੀ ਇਨਕੁਆਇਰੀ ਰੋਕ ਸਕਦਾ। ਉਹ ਪ੍ਰੋਟੈਕਸ਼ਨ ਮਨੀ ਦੇ ਤੌਰ ਤੇ ਜਿਹੜਾ ਜਿਹੜਾ ਸੁਰੱਖਿਆ ਲਈ ਭੁਗਤਾਨ ਜਿਹਨੂੰ ਕਹਿ ਸਕਦੇ ਨੇ ਉਹਨੂੰ, ਜਿਹੜੇ ਮਸਲੇ ਦੇ ਵਿੱਚ ਇਹ ਬੜਾ ਗੰਭੀਰ ਮਸਲਾ ਹੈਗਾ ਕਿ ਜਿਹੜੇ ਅਹਿਮ ਡਾਕੂਮੈਂਟ ਹੈ, ਇਨਵੈਸਟੀਗੇਸ਼ਨ ਜਿਹੜੇ ਡਿਪਾਰਟਮੈਂਟ ਦੇ ਤਬਾਦਲੇ ਜਾਂ ਹੋਰ ਜਿਹੜੇ ਮਸਲੇ ਸੀ, ਉਹਨੂੰ ਅਗਾਊਂ ਪਤਾ ਲੱਗ ਜਾਂਦਾ ਸੀ। ਉਹਦੇ ਕਰਕੇ ਵੀ ਜਿਹੜੇ ਉਹਦੇ ਸੰਬੰਧ ਸੀ ਕਿ ਅਫਸਰਾਂ ਦੇ ਨਾਲ ਸਿੱਧਾ ਤਾਲਮੇਲ ਜਾਂ ਉਹਨਾਂ ਦੇ ਸਟਾਫ ਦੇ ਨਾਲ ਤਾਲਮੇਲ, ਜਾਂ ਜਿਨ੍ਹਾਂ ਲੋਕਾਂ ਦੇ ਹਲਕਿਆਂ ਦੇ ਵਿੱਚ ਕੰਮ ਹੁੰਦੇ, ਅਗਰ ਉਹਨਾਂ ਦੀ ਕਿਤੇ ਨਹੀਂ ਚੱਲਦੀ ਹੈਗੀ ਤੇ ਇਹ ਕੰਮ ਕਰਵਾ ਦਿੰਦੇ ਸੀ। ਇਹ ਜਿਹੜੇ ਸਾਰੇ ਜਿਹੜੇ ਮਸਲੇ ਨੇ, ਇਹ ਬੜੇ ਗੰਭੀਰ ਜਿਹੜੇ ਮਸਲੇ ਨੇ ਹੁਣ ਸਾਹਮਣੇ ਆਏ ਨੇ, ਕਿਉਂਕਿ ਬੀਤੇ ਦਿਨ ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਵੀ ਜਿਹੜਾ ਵਾ ਸੀਬੀਆਈ ਨੇ ਜਿਹੜਾ ਪੰਜ ਪੰਜ ਦਿਨ ਦਾ ਜਿਹੜਾ ਰਿਮਾਂਡ ਹਾਸਲ ਕਰ ਲਿਆ ਵਾ, ਉਹ ਵੀ ਆਪਣੇ ਆਪ 'ਚ ਹੁਣ ਸੀਬੀਆਈ ਇਹਨਾਂ ਨੂੰ ਦੋਨਾਂ ਨੂੰ ਬਿਠਾ ਕੇ ਜਿਹੜਾ ਵਾ ਆਹਮਣੇ ਸਾਹਮਣੇ ਜਿਹੜੀ ਤਫਤੀਸ਼ ਕਰਾ ਸਕਦੇ ਨੇ। ਕੋ ਸੀਬੀਆਈ ਨੂੰ ਵੀ ਪਤਾ ਲੱਗਾ ਲੱਗ ਚੁੱਕਾ ਕਿ ਪੰਜਾਬ ਵਿਜੀਲੈਂਸ ਬਿਊਰੋ ਇਸ ਕੰਮ ਦੇ ਵਿੱਚ ਅੜਿੱਕਾ ਅਡਾ ਸਕਦੀ ਆ, ਪੰਗੇ ਪਾ ਸਕਦੀ ਹੈ, ਕੇਸ ਨੂੰ ਕਮਜ਼ੋਰ ਕਰ ਸਕਦੀ ਹੈ। ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਜਿਹੜਾ ਵਾ ਰਿਮਾਂਡ ਮੰਗ ਲਿਆ, ਕਿਉਂਕਿ ਸੀ ਸੀਬੀਆਈ ਮਹਿਸੂਸ ਕਰ ਚੁੱਕੀ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਕੇਸ ਨੂੰ ਖਰਾਬ ਕਰ ਸਕਦੀ ਹੈ। ਬਿਨਾਂ ਐਵੀਡੈਂਸ ਤੋਂ, ਬਿਨਾਂ ਸਬੂਤਾਂ ਤੋਂ ਜਿਹੜਾ ਵਾ ਉਹਨਾਂ ਨੇ ਜਿਹੜਾ ਵਾ ਕੇਸ ਦਰਜ ਕੀਤਾ ਹੈਗਾ, ਕਿਉਂਕਿ ਹਰਚਰਨ ਸਿੰਘ ਭੁੱਲਰ ਦੇ ਰਿਮਾਂਡ ਲੈ ਕੇ ਵਿਜੀਲੈਂਸ ਦੇ ਨਾਲ ਜਿਹੜੀ ਵਿਜੀਲੈਂਸ ਆ ਉਹ ਸੀਬੀਆਈ ਨਾਲ ਭਿੜ ਚੁੱਕੀ ਹੈਗੀ ਆ, ਹਨਾ। ਇਸ ਕਰਕੇ ਜਿਹੜਾ ਸਭ ਤੋਂ ਵੱਡਾ, ਕਿਉਂਕਿ ਬੀਤੇ ਦਿਨ ਹੀ ਚਾਲੀ ਮਿੰਟ ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜਾ ਵਾ ਸੀਬੀਆਈ ਤੇ ਵਿਜੀਲੈਂਸ ਦੀ ਜਿਹੜੀ ਆ ਬਹਿਸ ਹੋਈ ਸੀ, ਜਿਸ ਕਰਕੇ ਜਿਹੜਾ ਵਾ ਸੀਬੀਆਈ ਨੇ ਇੱਥੋਂ ਤੱਕ ਕਹਿ ਦਿੱਤਾ ਹੈਗਾ ਸੀ ਕਿ ਇੱਕ ਵੱਡੇ ਆਈਪੀਐਸ ਅਫਸਰ ਦੀ ਜਿਹੜੀ ਗ੍ਰਿਫਤਾਰੀ ਆ ਉਹ ਇੱਕ ਸੀਰੀਅਸ ਮੈਟਰ ਆ, ਫਨ ਗੇਮ ਨਹੀਂ ਹੈਗੀ ਜਿਹੜੀ ਵਿਜੀਲੈਂਸ ਨੇ ਬਣਾ ਦਿੱਤੀ ਆ, ਹੋਰ ਅਫਸਰਾਂ ਦੀ ਵੀ ਸ਼ਮੂਲੀਅਤ ਹੈ, ਇਸ ਕਰਕੇ ਰਿਮਾਂਡ ਜ਼ਰੂਰੀ ਆ। ਜਿਸ ਕਰਕੇ ਸੀਬੀਆਈ ਨੇ ਰਿਮਾਂਡ ਜਿਹੜਾ ਵਾ ਆਪਣਾ ਜਿਹੜਾ ਜਦੋਂ ਦਿੱਤਾ ਸੀ ਤੇ ਉਹਦੇ ਚ ਉਹਨਾਂ ਨੇ ਕੀ ਕਿਹਾ ਸੀ ਸੀਬੀਆਈ ਨੇ ਕਿ ਜਿਹੜਾ ਫਾਈਲ ਦੇ ਵਿੱਚ ਪਤਾ ਲੱਗਾ ਕਿ ਸ਼ਿਕਾਇਤਕਰਤਾ ਦੁਆਰਾ ਜਿਹੜਾ ਸੀਬੀਆਈ ਦੇ ਦਫ਼ਤਰ ਵਿੱਚ ਜਿਹੜੀ ਸ਼ਿਕਾਇਤ ਦਰਜ ਕਰਵਾਈ ਆ ਔਰ ਦੋਸ਼ ਜਿਹੜੇ ਨੇ ਸੱਚੇ ਪਾਏ ਨੇ, ਜਿਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਕਿਹਾ ਸੀ ਕਿ ਹਰਚਰਨ ਸਿੰਘ ਭੁੱਲਰ ਨੂੰ ਜਿਹੜੀ ਆ ਸੀਬੀਆਈ ਅਰੈਸਟ ਨਹੀਂ ਕਰ ਸਕਦੀ, ਕਿਉਂਕਿ ਮਸਲਾ ਪੰਜਾਬ ਦੇ ਵਿੱਚ ਆ, ਉਹ ਪੰਜਾਬ ਦੇ ਅਫਸਰ ਹੈਗੇ ਨੇ। ਇਹਨੂੰ ਲੈ ਕੇ ਸੀਬੀਆਈ ਦੀ ਜਾਂਚ ਦੇ ਵਿੱਚ ਵਿਜੀਲੈਂਸ ਨੇ ਅੜਿੱਕਾ ਅੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸੀਬੀਆਈ ਨੇ ਜਿਹੜਾ ਵਾ ਉਹ ਰਿਮਾਂਡ ਦੇ ਦਿੱਤਾ। ਹੁਣ ਸਭ ਤੋਂ ਵੱਡਾ ਕਿ ਹੁਣ ਦੋਨਾਂ ਨੂੰ ਆਹਮਣੇ ਸਾਹਮਣੇ ਜਿਹੜੇ ਬਿਠਾ ਸਕਦੇ ਨੇ, ਲੇਕਿਨ ਪੰਜਾਬ ਵਿਜੀਲੈਂਸ ਬਿਊਰੋ ਦੀ ਜਿਹੜੀ ਆ ਨੀਅਤ ਆ ਉਹ ਸਪਸ਼ਟ ਹੋ ਚੁੱਕੀ ਹੈ ਕਿ ਉਹ ਇੱਕ ਆਈਪੀਐਸ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ, ਜਦ ਕਿ ਸੀਬੀਆਈ ਨੇ ਕਿਹਾ ਕਿ ਬਹੁਤ ਹੀ ਸੀਰੀਅਸ ਮੈਟਰ ਅਦਾਲਤ ਦੇ ਵਿੱਚ। ਹਾਲਾਂਕਿ ਉੱਥੇ ਬਹਿਸ ਵੀ ਹੋਈ ਆ, ਬਹਿਸ ਦੇ ਚੱਲਦਿਆਂ ਹੀ ਸੀਬੀਆਈ ਨੇ ਫਿਰ ਜਿਹੜਾ ਵਾ ਰਿਮਾਂਡ ਜਿਹੜਾ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਦੇ ਦਿੱਤਾ ਹੈ।
ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।